ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਜਿਹੜੇ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਹੋਰ ਵੀ ਨਵੇਂ ਆਪਣੀ ਵੀਡੀਓ ਦੇਖਦੇ ਨੇ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਮੂਲੀ ਦਾ ਅਚਾਰ। ਤੇ ਇਹ ਮੂਲੀਆਂ ਜੀ ਆਪਾਂ ਨੇ ਕੱਲ੍ਹ ਧੋ ਕੇ ਸਮਾਰ ਕੇ ਮੂਲੀ ਕੱਟ ਲਈ ਸੀ। 2 ਕੁ ਘੰਟੇ ਜੀ ਇਹਨੂੰ ਕੱਲ੍ਹ ਧੁੱਪਾਂ ਲਵਾਈ ਸੀ। 2-3 ਘੰਟੇ ਹੋ ਗਏ ਜੀ ਹੁਣ ਇਹਨੂੰ ਧੁੱਪਾਂ ਵਿੱਚ ਰੱਖੀ ਨੂੰ। ਹੁਣ ਆਪਾਂ ਇਹਦਾ ਅਚਾਰ ਬਣਾਵਾਂਗੇ। ਆਹ ਜੀ ਆਪਣੀਆਂ ਬੜੀਆਂ ਸੁੱਕ ਰਹੀਆਂ ਨੇ। ਆਪਾਂ ਨੇ ਇਹਨਾਂ ਦੀ ਵੀਡੀਓ ਪਾਈ ਸੀਗੀ ਜੀ ਵੀ ਚੌਲਾਂ ਦੀਆਂ ਤੇ ਬੇਸਣ ਦੀਆਂ ਬੜੀਆਂ। ਹਾਂਜੀ, 3-4 ਦਿਨ ਹੋ ਗਏ, ਸੁੱਕ ਚੁੱਕੀਆਂ ਨੇ ਜੀ ਬੜੀਆਂ। ਅੱਜ ਦੀ ਧੁੱਪ ਆਪਾਂ ਇੱਕ ਹੋਰ ਲਵਾਵਾਂਗੇ, ਫਿਰ ਆਪਾਂ ਇਹਨਾਂ ਨੂੰ ਡੱਬੇ ਦੇ ਵਿੱਚ ਰੱਖ ਲਾਂਗੇ ਜੀ ਸਟੋਰ ਕਰਕੇ। ਜੇ ਆਪਾਂ ਮਾਰਦੇ ਹਾਂ ਜੀ ਖੜਕਾ ਹੁੰਦਾ। ਹਾਂਜੀ, ਆਪਾਂ ਦਾਲ ਸਬਜ਼ੀ ਦੇ ਵਿੱਚ ਪਾਇਆ ਕਰਾਂਗੇ ਬੜੀਆਂ। ਹੁਣ ਆਪਾਂ ਜੀ ਬਣਾਵਾਂਗੇ ਅਚਾਰ। ਹਾਂਜੀ, ਆਪਾਂ ਬਣਾ ਰਹੇ ਹਾਂ ਜੀ ਅਚਾਰ ਮੂਲੀ ਦਾ। ਉਹਦੇ ਲਈ ਆਪਾਂ ਨੇ ਜਿਹੜਾ ਜਿਹੜਾ ਸਮਾਨ ਲਿਆ ਜੀ, ਮੂਲੀ ਆ, ਵਿੱਚ ਗਾਜਰ ਆ, ਦੋ ਚਾਰ ਕੁ ਲਾਲ ਮਿਰਚਾਂ ਪਾਵਾਂਗੇ। ਗਾਜਰਾਂ ਜੀ ਆਪਾਂ ਨੇ ਸੁਕਾ ਲਈਆਂ, ਬਸ ਜੀ ਇਹਨਾਂ ਨੂੰ ਪਾਣੀ ਨਾ ਲੱਗਿਆ ਹੋਵੇ। ਆ ਜੀ ਆਪਾਂ ਨੇ ਲਿਆ
ਅੱਧਾ ਚਮਚਾ ਰਾਈ ਦਾ ਵਾ, ਅੱਧਾ ਚਮਚਾ ਕਲੌਂਜੀ ਦਾ, ਇੱਕ ਚਮਚਾ ਸੌਂਫ ਦਾ, ਇਹ ਅੱਧਾ ਚਮਚਾ ਜੀਰੇ ਦਾ, ਇੱਕ ਚਮਚਾ ਮੇਥੀ ਦਾਣਾ ਤੇ ਥੋੜ੍ਹੀ ਜਿਹੀ ਜਮੈਣ ਆ ਜੀ। ਆਹ ਆਪਾਂ ਪਾਵਾਂਗੇ ਜੀ ਕਾਲਾ ਨਮਕ ਤੇ ਆਹ ਹਿੰਗ ਪਾਵਾਂਗੇ ਜੀ।
ਹਾਂਜੀ, ਆ ਜੀ ਆਪਾਂ ਹਲਦੀ ਪਾਵਾਂਗੇ। ਆਹ ਆਪਣਾ ਜੀ ਹੈਗਾ ਵਾਈਟ ਨਮਕ, ਇਹ ਜੀ ਹੈਗਾ ਆਪਣਾ ਸਿਰਕਾ। ਆਪਾਂ ਕੜਾਹੀ ਦੇ ਵਿੱਚ ਪਾ ਰਹੇ ਹਾਂ ਜੀ ਸਰ੍ਹੋਂ ਦਾ ਤੇਲ। ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਿਆ। ਆਪਾਂ ਸਾਰੀਆਂ ਜੇ ਸੁੱਕੀਆਂ ਚੀਜ਼ਾਂ ਨੇ ਜਿਹੜੀਆਂ ਵਿੱਚ ਪਾ ਦਾਂਗੇ। ਹਾਂਜੀ, ਆਪਾਂ ਪਾ ਦਾਂਗੇ ਜੀ ਹਲਦੀ। ਹਾਂਜੀ, ਇੱਕ ਚਮਚਾ ਵੱਡਾ ਭਰ ਕੇ ਪਾਤਾ ਹਲਦੀ ਦਾ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਹਿੰਗ ਪਾ ਕੇ। ਹਲਦੀ ਪਾਤੀ ਜੀ, ਹਿੰਗ ਪਾਤੀ। ਆਪਾਂ ਪਾਵਾਂਗੇ ਲਾਲ ਮਿਰਚ। ਆਪਾਂ ਪਾ ਰਹੇ ਹਾਂ ਜੀ ਲਾਲ ਮਿਰਚ।
ਨਮਕ ਬਾਅਦ ਚ ਪਾਵਾਂਗੇ।
ਹਾਂਜੀ, ਨਮਕ ਜੀ ਆਪਾਂ ਪਾਵਾਂਗੇ ਮਗਰੋਂ। ਹੁਣ ਆਪਾਂ ਜੀ ਗਾਜਰਾਂ ਪਾ ਦਾਂਗੇ, ਮੂਲੀਆਂ ਪਾ ਦਾਂਗੇ ਵਿੱਚ। ਥੋੜ੍ਹੀ ਜਿਹੀ ਗਾਜਰ ਪਾਈ ਹੈ ਜੀ ਵਿੱਚ, ਥੋੜ੍ਹੀਆਂ ਜਿਹੀਆਂ ਸਾਬਤੀਆਂ ਲਾਲ ਮਿਰਚਾਂ ਪਾਤੀਆਂ। ਚੰਗੀ ਤਰ੍ਹਾਂ ਜੀ ਆਪਾਂ ਇਹਨੂੰ ਵਿੱਚ ਮਿਕਸ ਕਰ ਦਾਂਗੇ, ਤਾਂ ਜੋ ਜਿਹੜਾ ਆਪਣਾ ਮਸਾਲਾ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਲੱਗ ਸਕੇ। ਹਾਂਜੀ, ਜਿਹੜੇ ਭੈਣ ਭਾਈ ਜੀ ਆਪਣੇ ਨਾਲ ਜੁੜੇ ਹੋਏ ਨੇ, ਕਮੈਂਟ ਕਰਦੇ ਨੇ ਵਧੀਆ ਵਧੀਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਨਵੇਂ ਵੀ ਆਪਣੀ ਵੀਡੀਓ ਦੇਖਦੇ ਨੇ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਜੀ।
ਹਾਂਜੀ, ਗਾਜਰਾਂ ਜੀ ਆਪਾਂ 2 ਘੰਟੇ ਕੱਲ੍ਹ ਧੁੱਪਾਂ ਲਵਾ ਲਈ ਸੀ, 2-3 ਕੁ ਘੰਟੇ ਜੀ ਅੱਜ ਧੁੱਪ ਲਵਾ ਲਈ ਸੀ। ਹਾਂਜੀ, ਆਪਾਂ ਇਹਨਾਂ ਨੂੰ 4 ਕੁ ਮਿੰਟ ਲਈ ਪਕਾ ਲਾਂਗੇ, ਫਿਰ ਵੀ ਆਪਾਂ ਇਹਦੇ ਵਿੱਚ ਪਾਵਾਂਗੇ ਸਿਰਕਾ
ਤੇ ਚੀਨੀ।
ਹਾਂਜੀ, ਆਪਾਂ ਪਾ ਰਹੇ ਹਾਂ ਇਹਦੇ ਵਿੱਚ ਚੀਨੀ।
2 ਚਮਚੇ ਵੱਡੇ।
ਵੱਡਾ ਚਮਚਾ ਇੱਕ ਪਾਇਆ ਜੀ, ਇੱਕ ਹੋਰ ਪਾਵਾਂਗੇ। ਹਾਂਜੀ, ਆਪਾਂ ਪਾ ਰਹੇ ਹਾਂ ਜੀ ਵਾਈਟ ਵਿਨੇਗਰ ਸਿਰਕਾ। ਚੀਨੀ ਸਿਰਕੇ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਚਿਰ ਇਹ ਨਾ ਸਿਰਕਾ ਸੋਰਤ ਨਹੀਂ ਹੁੰਦਾ, ਉਨਾ ਚਿਰ ਆਪਾਂ ਇਹਨੂੰ ਉੱਤੇ ਹੀ ਰੱਖਣਾ ਵਾ।
ਹਾਂਜੀ, ਗੈਸ ਜੀ ਆਪਾਂ ਨੇ ਰੱਖਿਆ ਹੋਇਆ ਸਿਮ ਤੇ।
ਆਪਾਂ ਜੀ ਉਦੋਂ ਤੀਕਰ ਇਹਨੂੰ ਪਕਾਉਣਾ ਵਾ ਜਿੰਨਾ ਚਿਰ ਇਹਦਾ ਸਿਰਕਾ ਥੋੜ੍ਹਾ ਜਿਹਾ ਸੁੱਕ ਨਹੀਂ ਜਾਊਗਾ। ਜਦੋਂ ਚਿਪ ਚਿਪ ਜਿਹਾ ਹੋਣ ਲੱਗ ਗਿਆ, ਫਿਰ ਸਮਝ ਲਓ ਵੀ ਤਿਆਰ ਹੋ ਗਿਆ ਇਹ। ਨਮਕ ਆਪਾਂ ਠੰਡਾ ਹੋਏ ਤੋਂ ਪਾਵਾਂਗੇ। ਹਾਂਜੀ, ਆਪਾਂ ਇਹਦੀ ਜਿਹੜੀ ਆ ਮੇਰਾ ਮੂਲੀਆਂ ਦਾ ਅਚਾਰ ਪਾਇਆ ਸੀ, ਇਹਦੀ ਆ ਜਿਹੜੀ ਗਰੇਵੀ ਜੀ ਹੈ, ਇਹ ਥੋੜ੍ਹੀ ਜਿਹੀ ਗਾੜ੍ਹੀ ਹੋ ਗਈ। ਹੁਣ ਆਪਾਂ ਇਹਨੂੰ ਗੈਸ ਬੰਦ ਕਰਕੇ ਠੰਡੀ ਕਰਕੇ ਨਮਕ ਤੇ ਸਿੰਧਾ ਨਮਕ ਪਾਵਾਂਗੇ।
ਹਾਂਜੀ, ਅਚਾਰ ਆਪਣਾ ਬਣ ਕੇ ਤਿਆਰ ਆ ਜੀ। ਹਾਂਜੀ, ਆਪਾਂ ਹੁਣ ਅਚਾਰ ਦੇ ਵਿੱਚ ਪਾ ਰਹੇ ਹਾਂ ਜੀ ਕਾਲਾ ਨਮਕ। ਆਪਾਂ ਜੀ ਗੈਸ ਦੇ ਉੱਪਰ ਨਹੀਂ ਪਾਉਣਾ, ਥੱਲੇ ਤਾਰ ਕੇ ਪਾਵਾਂਗੇ। ਥੋੜ੍ਹਾ ਜਿਹਾ ਜੀ ਆਪਾਂ ਪਾ ਰਹੇ ਹਾਂ ਵਾਈਟ ਨਮਕ, 2 ਚਮਚੇ।
2 ਚਮਚ।
ਆਪਾਂ ਜੀ ਚੰਗੀ ਤਰ੍ਹਾਂ ਵਾਈਟ ਨਮਕ ਨੂੰ ਤੇ ਕਾਲੇ ਨਮਕ ਨੂੰ ਅਚਾਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜੇ ਆਪਾਂ ਇਸ ਤਰ੍ਹਾਂ ਅਚਾਰ ਪਾਉਂਦੇ ਹਾਂ ਜੀ, ਆਪਾਂ ਜਿਹੜਾ ਅਚਾਰ ਆ ਉਹਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ।
ਹਾਂਜੀ, ਆਹ ਆਪਣਾ ਜੀ ਉਹਦਾ ਅਦਰਕ ਵਾਲਾ ਸਿਰਕਾ ਪਿਆ ਸੀ, ਆਪਾਂ ਇਹਦੇ ਵਿੱਚ ਹੀ ਪਾ ਦੇਣਾ ਜੀ।
2 ਚਮਚੇ ਹੋਰ।
ਹਾਂਜੀ, ਨਮਕ ਜੀ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਲੱਗਿਆ ਤੇ 2 ਚਮਚੇ ਆਪਾਂ ਨੇ ਨਮਕ ਦੇ ਹੋਰ ਪਾਏ ਨੇ। ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਨੇ ਜੀ ਟੇਸਟ ਜਿਹਾ ਕਰਕੇ ਦੇਖ ਲਿਆ ਸੀ, ਉਹ ਤੋਂ ਪਤਾ ਲੱਗ ਗਿਆ ਸੀ ਵੀ ਨਮਕ ਘੱਟ ਆ। ਤੁਸੀਂ ਵੀ ਜਦੋਂ ਅਚਾਰ ਪਾਓਗੇ ਜੀ, ਦੇਖ ਕੇ ਜੇ ਆਪਾਂ ਨੂੰ ਘੱਟ ਲੱਗੇ ਤਾਂ ਆਪਾਂ ਹੋਰ ਪਾ ਸਕਦੇ ਹਾਂ। ਹਾਂਜੀ, ਅਚਾਰ ਜੀ ਆਪਣਾ ਠੰਡਾ ਹੋ ਗਿਆ। ਆਪਾਂ ਇਹਨੂੰ ਜੀ ਇੱਕ ਬਰਤਮਾਨ ਦੇ ਵਿੱਚ ਪਾ ਲਾਂਗੇ। ਆਪਣਾ ਜੀ ਬਰਤਮਾਨ ਦੇ ਵਿੱਚ ਪਹਿਲਾਂ ਸਿਰਕਾ ਸੀਗਾ, ਆਪਣਾ ਇਹਦੇ ਵਿੱਚ ਅਦਰਕ ਦਾ ਅਚਾਰ ਸੀ ਜੀ, ਅਚਾਰ ਖਤਮ ਹੋ ਗਿਆ। ਆਪਾਂ ਉਸ ਸਿਰਕੇ ਦੇ ਵਿੱਚ ਇਹਨੂੰ ਅਚਾਰ ਨੂੰ ਪਾ ਦਾਂਗੇ। ਹਾਂਜੀ, ਅਚਾਰ ਆਪਣਾ ਬਣ ਕੇ ਤਿਆਰ ਹੈ ਜੀ। ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।